ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਕਹਿਆ, ਈਵੜੀ ਅਕਾਲ ਪੁਰਖ ਦੀ ਸ਼ਕਤੀ ਹੈ, ਸਰਬ ਦਾ ਦਾਤਾ ਹੈ, ਸੱਚਾ ਹੈ। ਇਹਨਾਂ ਅੱਖਰਾਂ ਵਿੱਚ ਜੋ ਉਸਦੇ ਨਾਮ ਨੂੰ ਜਪਦੇ ਹਨ, ਉਹਨਾਂ ਦੇ ਸਿਰ ਫੇਰ ਲੇਖ ਨਹੀਂ ਹੁੰਦਾ। ਊੜੈ ਉਪਮਾ ਤਾ ਕੀ ਕੀਜੈ, ਜਾ ਕਾ ਅੰਤ ਨ ਪਾਇਆ। ਸੇਵਾ ਕਰੈ ਸੇਈ ਫਲ ਪਾਵੈ, ਜਿਨੀ ਸੱਚ ਕਮਾਇਆ। ਗੁਰੂ ਨਾਨਕ ਜੀ ਬੋਲੇ, ਹੇ ਪੰਡਤ ਜੀ, ਊੜਾ ਓੰਕਾਰ ਦਾ ਰੂਪ ਹੈ। ਇਸ ਨੇ ਜੋ ਸ੍ਰਿਸ਼ਟ ਉਤਪਤ ਕੀਤੀ, ਉਸ ਦਾ ਅੰਤ ਨਹੀਂ ਪਾਇਆ ਜਾਂਦਾ। ਊੜਾ ਅੱਖਰ ਕਹਿੰਦਾ ਹੈ, ਤਿਸ ਦੀ ਉਪਮਾ ਕਰੀਏ ਜਿਨ੍ਹਾਂ ਸਤਿਗੁਰਾਂ ਦੇ ਸ਼ਬਦ ਤੇ ਸੰਤਾਂ ਨੂੰ ਸੇਵਿਆ ਹੈ, ਉਹਨਾਂ ਨੂੰ ਗਿਆਨ ਦਾ ਫਲ ਪ੍ਰਾਪਤ ਹੋਇਆ ਹੈ। ਜਿਨ੍ਹਾਂ ਸੱਚੇ ਹੋਏ ਕੇ ਕਮਾਈ ਕੀਤੀ ਹੈ, ਸੋਈ ਖੁਸ਼ ਹੋਏ ਹਨ। ਮੰਗੈ ਗਿਆਨ ਬੂਝੈ ਜੇ ਕੋਈ, ਪੜਿਆ ਪੰਡਤ ਸੋਈ। ਸਰਬ ਜੀਆ ਮਹਿ ਏਕੋ ਜਾਣੈ, ਤਾਂ ਹਉਮੈ ਕਹੇ ਨ ਕੋਈ। ngੰਗੈ ਅੱਖਰ ਆਖਿਆ, ਜੋ ਸੱਚੇ ਸ਼ਬਦ ਨੂੰ ਵਿਚਾਰਦਾ ਹੈ ਤਾਂ ਪੜਿਆ ਵੀ ਸੋਈ ਅਤੇ ਪੰਡਤ ਵੀ ਸੋਈ ਹੈ। ਸਰਬ ਜੀਆਂ ਵਿੱਚ ਇੱਕੋ ਜਿਸਨੇ ਜਾਤਾ ਹੈ, ਉਸ ਦੀ ਹਉਮੈ ਮਿਟ ਜਾਂਦੀ ਹੈ। ਕੱਕੈ ਕੇਸ ਪੁੰਡਰ ਜਬ ਹੁਏ, ਵਿਣ ਸਾਬੂਣੈ ਉਜਲਿਆ। ਜਮ ਰਾਜੇ ਕੇ ਹੇਰੂ ਆਏ, ਮਾਇਆ ਕੈ ਸੰਗਲ ਬੰਧ ਲਿਆ। ਕੱਕਾ ਆਖਦਾ ਹੈ, ਕਲੰਕ ਰੂਪੀ ਕਾਲਖ ਨੂੰ ਮਲ ਮਲ ਧੋਵੇ ਤੋ ਵੀ ਉਜਲ ਨਹੀਂ ਹੁੰਦੇ। ਜਿਸ ਸਮੇਂ ਚਿੱਟੇ ਕੇਸ ਆਉਂਦੇ ਹਨ, ਸਾਬੁਨ ਤੋਂ ਬਿਨਾਂ ਉਜਲ ਹੋ ਜਾਂਦੇ ਹਨ। ਪਹਿਲੇ ਥੋੜੇ ਜਿਹੇ ਕੇਸ ਕੰਨ ਉੱਤੇ ਚਿੱਟੇ ਆਉਂਦੇ ਹੈ, ਮਾਨੋ ਜਮ ਰਾਜੇ ਦੇ ਹੇਰੂ ਹਨ। ਉਹ ਮਨੁੱਖ ਦੇ ਕੰਨ ਵਿੱਚ ਆਖਦੇ ਹਨ, ਜੈਸੀ ਖੇਤੀ ਪੱਕੀ ਹੋਈ ਚਿੱਟੀ ਹੋ ਜਾਂਦੀ ਹੈ, ਤੈਸੇ ਅਬ ਤੋਂ ਜਵਾਨੀ ਬਤੀਤ ਹੋ ਗਈ ਹੈ। ਹੁਣ ਤੂੰ ਨਾਮ ਜਪੇਂਗਾ, ਸੰਤਾਂ ਦਾ ਸੰਗ ਕਰੇਂਗਾ, ਤਾਂ ਤੇਰਾ ਮੁਖ ਉਜਲ ਹੋਵੇਗਾ। ਪਿਛਲੇ ਪਾਪ ਤੇਰੇ ਧੋਤੇ ਜਾਵਣਗੇ ਅਤੇ ਜੇ ਹੁਣ ਵੀ ਤ੍ਰਿਸ਼ਨਾ ਕਰਦਾ ਰਹੇਂਗਾ ਤਾਂ ਜਮ ਤੈਨੂੰ ਸੰਗਲ ਪਾਏ ਕਰਕੇ ਲੈ ਜਾਵੇਗਾ। ਤਾਂ ਜਮ ਤੈਨੂੰ ਸੰਗਲ ਪਾਏ ਕਰ ਲੈ ਜਾਵੇਗਾ ਅਤੇ ਫਿਰ ਇਸ ਵੇਲੇ ਨੂੰ ਪਛਤਾਵੇਂਗਾ। ਖੱਖੈ ਖੁੰਦ ਕਾਰ ਸਾਹ ਆਲਮ, ਕਾਰ ਖਰੀਦ ਜਿਨ ਖਰਚ ਦਿਆ। ਬੰਧਨ ਜਾ ਕੈ ਸਭ ਜਗ ਬਾਧਿਆ, ਅਵਰੀ ਕਾ ਨਹੀਂ ਹੁਕਮ ਪਿਆ। ਖੱਖੈ ਅੱਖਰ ਕਹਿਆ, ਸੰਪੂਰਨ ਸੰਸਾਰ ਦਾ ਮਾਲਕ ਸ਼੍ਰੀ ਵਾਹਿਗੁਰੂ ਹੈ, ਜਿਨ੍ਹਾਂ ਨੇ ਨਾਮ ਰੂਪੀ ਧਨ ਦੇ ਕਰ ਸਾਰੇ ਜਗਤ ਨੂੰ ਮੁੱਲ ਲਿੱਤਾ ਹੈ। ਜੋ ਪ੍ਰਾਣੀ ਤਿੰਨਾਂ ਸਤਿਗੁਰਾਂ ਦੇ ਗਿਆਨ ਦੇ ਬੰਧਨ ਵਿੱਚ ਬੰਧੇ ਹਨ, ਤਿੰਨਾਂ ਨੂੰ ਧਰਮ ਰਾਏ ਦੇ ਬੰਧਨ ਨਹੀਂ ਪਾਉਂਦੇ, ਉਹਨਾਂ ਦੇ ਗਿਆਨ ਤੇ ਬੰਧਨ ਦਾ ਹੁਕਮ ਨਹੀਂ ਪਾਉਂਦਾ। ਸਤਿਗੁਰਾਂ ਦੇ ਪ੍ਰਤਾਪ ਕਰ ਨਿਰਭੈ ਰਹਿੰਦੇ ਹਨ। ਗੱਗੈ ਗੋਏ ਗਾਏ ਜਿਨ ਛੋਡੀ, ਗੱਲੀ ਗੋਬਿੰਦ ਗਰਭ ਭਇਆ। ਘੜ ਭਾਂਡੇ ਜਿਨ ਆਵੀ ਸਾਜੀ, ਚਾੜਨ ਵਾਹੈ ਤਈ ਕਿਆ। ਗੱਗਾ ਸ਼ਬਦ ਬੋਲਦਾ ਹੈ, ਸ੍ਰੀ ਮਹਾਰਾਜ ਜੀ, ਜਿਤਨੀ ਗੋ ਪ੍ਰਿਥਵੀ ਤੇ ਬ੍ਰਹਿਮੰਡ ਰਚੇ ਹਨ, ਬਣਾਏ ਹਨ, ਸੋ ਇਹ ਜੀਵ ਗੋਬਿੰਦ ਨਾਲ ਗਰਬ ਕਰਤਾ ਹੈ। ਜਿਤਨੇ ਸਰੀਰ ਰੂਪੀ ਭਾਂਡੇ ਘੜੇ ਹਨ, ਸੋ ਬ੍ਰਹਿਮੰਡ ਰੂਪੀ ਆਵੇ ਪਰ ਚਾੜੇ ਹਨ। ਐਸਾ ਬ੍ਰਹਮਾ ਮਹਾਰਾਜ ਨੇ ਉਤਪਤ ਕੀਤਾ ਹੈ। ਘੱਗੈ ਘਾਲ ਸੇਵਕ ਜੇ ਘਾਲੈ, ਸ਼ਬਦ ਗੁਰੂ ਕੈ ਲਾਗ ਰਹੈ। ਬੁਰਾ ਭਲਾ ਜੇ ਸਮ ਕਰ ਜਾਣੈ, ਇਨ ਬਿਧ ਸਾਹਿਬ ਰਮਤ ਰਹੈ। ਘੱਗਾ ਆਖਦਾ ਹੈ, ਜਿਨ੍ਹਾਂ ਜੀਵਾਂ ਸਤਿਗੁਰਾਂ ਦੇ ਸ਼ਬਦ ਦਾ ਸਿਮਰਨ ਕੀਤਾ ਹੈ, ਸੰਤੋਖ, ਸੇਵਾ, ਟਹਿਲ, ਇਹ ਘਾਲ ਘਾਲੀ ਹੈ, ਗੁਰਾਂ ਦੇ ਸ਼ਬਦ ਨਾਲ ਲੱਗ ਰਹੇ ਹਨ ਅਤੇ ਜਿਨ੍ਹਾਂ ਨੇ ਦੁੱਖ ਸੁੱਖ ਸਮਾਨ ਕਰ ਜਾਤਾ ਹੈ, ਇਸ ਪ੍ਰਕਾਰ ਸਾਹਿਬ ਨੂੰ ਪ੍ਰਾਪਤ ਹੋਏ ਹਨ। ਚੱਚੈ ਚਾਰ ਵੇਦ ਜਿਨ ਸਾਜੇ, ਚਾਰੇ ਖਾਣੀ ਚਾਰ ਜੁਗਾ। ਜੁਗ ਜੁਗ ਜੋਗੀ ਖਾਣੀ ਭੋਗੀ, ਪੜਿਆ ਪੰਡਿਤ ਆਪ ਥੀਆ। ਚੱਚਾ ਆਖਦਾ ਹੈ, ਉਸ ਅਕਾਲ ਪੁਰਖ ਨੇ ਜੀਵਾਂ ਦੀ ਵਿਚਾਰ ਵਾਸਤੇ ਚਾਰੇ ਵੇਦ ਸਾਜੇ ਹਨ, ਚਾਰ ਖਾਣੀ, ਚਾਰ ਯੁੱਗ ਬਣਾਏ ਹਨ ਅਤੇ ਨੇ ਸਭਨਾਂ ਯੁੱਗਾਂ ਵਿੱਚ ਨਿਆਰਾ ਵੀ ਹੈ। ਸਭਨਾਂ ਖਾਣੀਆਂ ਵਿੱਚ ਉਹ ਭੋਗਦਾ ਹੈ ਅਤੇ ਪੰਡਤ ਹੋ ਕਰ ਸ਼੍ਰੀ ਵਾਹਿਗੁਰੂ ਜੀ ਕਾ ਉਪਦੇਸ਼ ਕਰਦਾ ਹੈ। ਛੱਛੈ ਛਾਇਆ ਵਰਤੀ ਸਭ ਅੰਤਰ, ਤੇਰਾ ਕੀਆ ਭਰਮ ਹੋਆ। ਭਰਮ ਉਪਾਏ ਭੁਲਾਈਅਨ, ਆਪੇ ਤੇਰਾ ਕਰਮ ਹੋਆ ਜਿਨ ਤਿਨ ਗੁਰੂ ਮਿਲਿਆ। ਛੱਛਾ ਆਖਦਾ ਹੈ, ਉਸ ਵਾਹਿਗੁਰੂ ਦੀ ਮਾਇਆ ਦੀ ਜੋ ਛਾਇਆ ਹੈ, ਜੋ ਸਾਰੇ ਜਗਤ ਤੇ ਵਰਤੀ ਹੈ, ਮਹਾਰਾਜ ਜੀ ਕੀ ਆਗਿਆ ਕਰਕੇ ਭਰਮ ਉਤਪਤ ਹੋਇਆ ਹੈ, ਭਰਮ ਨੇ ਭੁਲਾਇਆ ਹੈ। ਜਿਸ ਨੂੰ ਈਸ਼ਵਰ ਦੀ ਕਿਰਪਾ ਹੋਈ ਹੈ, ਤਿਸ ਨੂੰ ਸਤਿਗੁਰੂ ਮਿਲਿਆ ਹੈ। ਜੱਜੈ ਜਾਨ ਮੰਗਤ ਜਨ ਜਾਚੈ, ਲੱਖ ਚੌਰਾਸੀ ਭੀਖ ਪਵਿਆ। ਏਕੋ ਲੇਵੈ ਏਕੋ ਦੇਵੈ, ਅਵਰ ਨ ਦੂਜਾ ਮੈਂ ਸੁਣਿਆ। ਜੱਜਾ ਸ਼ਬਦ ਬੋਲਦਾ ਹੈ, ਜਿਤਨੇ ਦਾਨ ਜਾਚਕ ਜਾਚੇ ਹੈ, ਚੌਰਾਸੀ ਲੱਖ ਜੂਨ ਵਿੱਚੋਂ ਅਸਾਡੀ ਰੱਖਿਆ ਕਰੋ, ਏਕੋ ਤੂੰ ਹੀ ਹੈ। ਪਰਮੇਸ਼ਰ ਬਿਨਾਂ ਦੇਵਨੇ ਲੇਵਣੇ ਵਾਲਾ ਹੋਰ ਦੂਸਰਾ ਕੋਈ ਨਹੀਂ। ਚੱਜੈ ਚੂਰ ਮਰੋ ਕਿਆ ਪ੍ਰਾਣੀ, ਜੋ ਕਿਛ ਦੇਣਾ ਸੋ ਦੇ ਰਹਿਆ। ਦੇ ਦੇ ਵੇਖੈ ਹੁਕਮ ਚਲਾਏ, ਜਿਉ ਜੀਆ ਕਾ ਰਿਜ਼ਕ ਪਿਆ।
ਝੱਝਾ ਆਖਦਾ ਹੈ, ਹੇ ਬੰਦੇ, ਤੂੰ ਪਛਤਾਵੇਂ ਕਿਉਂ? ਸੋ ਜਿਸ ਵੇਲੇ ਮਹਾਰਾਜ ਤੁਹਾਨੂੰ ਉਤਪਤ ਕੀਤਾ ਹੈ, ਜੋ ਕਿਛ ਸਾਡਾ ਰਿਜ਼ਕ ਹੈ, ਤੁਹਾਡੇ ਮਸਤਕ ਤੇ ਲਿਖ ਦਿੱਤਾ ਹੈ। ਵਾਹਿਗੁਰੂ ਦੀਂਹਦਾ ਵੀ ਹੈ ਅਤੇ ਵੇਖਦਾ ਵੀ ਹੈ ਅਤੇ ਆਪਣੇ ਹੁਕਮ ਵਿੱਚ ਚਲਾਉਂਦਾ ਹੈ। ਚੰਜੈ ਨਦਰ ਕਰੇ ਜਾ ਦੇਖਾ, ਦੂਜਾ ਕੋਈ ਨਾਹੀ। ਏਕੋ ਰਵ ਰਿਆ ਸਭ ਥਾਈ, ਏਕ ਵਸਿਆ ਮਨ ਮਾਹੀ। ਨੰਨ੍ਹੇ ਕਹਿਆ, ਜਦ ਮੈਂ ਧਿਆਨ ਕਰਦਾ ਹਾਂ, ਬਿਨਾਂ ਉਸ ਪਰਮਾਤਮਾ ਦੇ ਦੂਜਾ ਕੋਈ ਨਹੀਂ। ਇੱਕੋ ਵਾਹਿਗੁਰੂ ਸਭਨਾਂ ਥਾਵਾਂ ਵਿੱਚ ਰਵ ਰਿਹਾ ਹੈ। ਸੋਈ ਪਰਮੇਸ਼ਰ ਸਾਡੇ ਵਿੱਚ ਵਸਦਾ ਹੈ। ਟੱਟੈ ਟੰਚ ਕਰੋ ਕਿਆ ਪ੍ਰਾਣੀ, ਘੜੀ ਕੇ ਮੋਤ ਕੇ ਉਠ ਚਲਣਾ। ਜੂਐ ਜਨਮ ਨ ਹਾਰੋ ਆਪਣਾ, ਭਾਜ ਪੜੋ ਤੁਮ ਹਰ ਸਰਣਾ। ਟੈਂਕਾ ਆਖਦਾ ਹੈ, ਹੇ ਜੀਵ, ਤੂੰ ਕਪਟ ਝੂਠ ਨਾ ਬੋਲ ਤੇ ਨਾ ਛਲ ਕਰ। ਘੜੀ ਦੋ ਘੜੀਆਂ ਨੂੰ ਪ੍ਰਾਣ ਤਿਆਗ ਜਾਣੇ ਹਨ। ਤੁਸੀਂ ਝਗੜਿਆਂ ਤੇ ਵਾਦਾਂ ਵਿੱਚ ਜਨਮ ਨਾ ਗਵਾਵੋ। ਕੂੜ ਕਪਟ ਨੂੰ ਛੱਡ ਦਿਓ। ਸਾਧ ਸੰਗਤ ਦੀ ਅਤੇ ਜੋ ਗੁਰਾਂ ਦੀ ਸ਼ਰਨ ਹੈ, ਤਿਸ ਨੂੰ ਪ੍ਰਾਪਤ ਹੋਵੋ। ਠੱਠੈ ਠਾਢ ਵਰਤੀ ਤਿਨ ਅੰਤਰ, ਹਰ ਚਰਨੀ ਜਿਨ ਕਾ ਚਿਤ ਲਾਗਾ। ਚਿਤ ਲਾਗਾ ਸੇਈ ਜਨ ਨਿਸਤਰੇ, ਤਉ ਪ੍ਰਸਾਦੀ ਸੁਖ ਪਾਇਆ। ਠੱਠਾ ਅੱਖਰ ਕਹਿੰਦਾ ਹੈ, ਜਿਨ੍ਹਾਂ ਦੇ ਹਿਰਦੇ ਸੁਧ ਆਈ ਹੈ, ਤਿਨ੍ਹਾਂ ਦਾ ਨਿਸਤਾਰਾ ਹੁੰਦਾ ਹੈ ਅਤੇ ਸੁਖੀ ਵੀ ਸੋਈ ਹੁੰਦੇ ਹਨ, ਨਹੀਂ ਤਾਂ ਜਨਮਦੇ ਮਰਦੇ ਹਨ। ਡੱਡੈ ਡੰਫ ਕਰੋ ਕਿਆ ਪ੍ਰਾਣੀ, ਜੋ ਕਿਛ ਹੋਇਆ ਜੋ ਕਿਛ ਹੋਆ ਸੋ ਸਭ ਚੱਲਣਾ। ਤਿਸੈ ਸਰੇਵੋ ਤਾਂ ਸੁਖ ਪਾਵੋ, ਸਰਬ ਨਿਰੰਤਰ ਰਵ ਰਹਿਆ। ਡੱਡੇ ਆਖਿਆ, ਅਡੰਬਰ ਕਿਉਂ ਕਰਦੇ ਹੋ ਹੇ ਪ੍ਰਾਣੀਓ? ਜੋ ਕਿਛ ਦ੍ਰਿਸ਼ਟੀ ਆਉਂਦਾ ਹੈ, ਸਭ ਚਲਾਇਮਾਨ ਹੈ। ਤਿਸ ਵਾਹਿਗੁਰੂ ਨੂੰ ਸੇਵੋ ਤਾਂ ਸੁਖ ਪਾਵੋ, ਜੋ ਸਰਬ ਵਿੱਚ ਸੱਤਾ ਦੇ ਰਿਹਾ ਹੈ। ਢੱਡੈ ਢਾਹੇ ਉਸਾਰੈ ਆਪੇ, ਜਿਉ ਤਿਸ ਭਾਵੈ ਤਿਵੈ ਕਰੇ। ਕਰ ਕਰ ਵੇਖੈ ਹੁਕਮ ਚਲਾਏ, ਤਿਸ ਨਿਸਤਾਰੇ ਜਾ ਕੋ ਨਦਰ ਕਰੇ। ਢੱਡਾ ਅੱਖਰ ਬੋਲਦਾ ਹੈ, ਬਣੇ ਨੂੰ ਤੋੜਦਾ ਹੈ, ਟੁੱਟੇ ਨੂੰ ਬਣਾਉਂਦਾ ਹੈ। ਪਰਮੇਸ਼ਰ ਸਰਬੱਤ ਨੂੰ ਉਸਾਰਦਾ ਹੈ, ਜਿਉਂ ਤਿਸ ਦਾ ਭਾਣਾ ਹੈ ਤਿਵੇਂ ਕਰਦਾ ਹੈ। ਆਪਣੇ ਹੁਕਮ ਵਿੱਚ ਚਲਾਉਂਦਾ ਹੈ ਤੇ ਵੇਖਦਾ ਹੈ। ਜਿਸ ਨੂੰ ਕਿਰਪਾ ਦ੍ਰਿਸ਼ਟੀ ਕਰਕੇ ਗਿਆਨ ਦਿੰਦਾ ਹੈ, ਤਿਸ ਨੂੰ ਨਿਸਤਾਰਦਾ ਹੈ। ਣਾਣੈ ਰਵਤ ਰਹੈ ਘਟ ਅੰਤਰ, ਹਰ ਗੁਣ ਗਾਵੈ ਸੋਈ। ਆਪੇ ਆਪ ਮਿਲਾਏ ਕਰਤਾ, ਪੁਨਰਪ ਜਨਮ ਨ ਹੋਈ।
ਣਾਣਾ ਆਖਦਾ ਹੈ, ਸੰਪੂਰਨ ਵਿੱਚ ਕਰਤਾਰ ਰਵਿਆ ਹੈ। ਜੋ ਹਰੀ ਦੇ ਗੁਣਾਂ ਨੂੰ ਵਾਤ ਗਾਵਦਾ ਹੈ, ਸੋ ਜਾਣਦਾ ਹੈ। ਜਿਸ ਨੂੰ ਵਾਹਿਗੁਰੂ ਆਪੇ ਸਾਧ ਸੰਗਤ ਵਿੱਚ ਮਿਲਾਉਂਦਾ ਹੈ, ਫਿਰ ਉਹਨਾਂ ਨੂੰ ਜਨਮ ਨਹੀਂ ਹੁੰਦਾ। ਤਤੈ ਤਾਰੂ ਭਵਜਲ ਹੋਆ, ਤਾ ਕਾ ਅੰਤ ਨ ਪਾਇਆ। ਨਾ ਤਰ ਨਾ ਤੁਲਹਾ ਹਮ ਬੁਡਸ, ਤਾਰ ਲੇਹ ਤਾਰਨ ਰਾਇਆ। ਤੱਤਾ ਅੱਖਰ ਆਖਦਾ ਹੈ, ਅਗਿਆਨ ਰੂਪੀ ਸੰਸਾਰ ਵੱਡਾ ਅਥਾਹ ਹੈ, ਇਸ ਦਾ ਅੰਤ ਨਹੀਂ ਪਾਇਆ ਜਾਂਦਾ। ਨਾ ਕੋਈ ਬੇੜਾ ਹੈ, ਨਾ ਤੁਲਹਾ ਹੈ। ਬਿਨਾਂ ਸਾਧ ਸੰਗਤ ਸਾਰਾ ਜਗਤ ਡੁੱਬਦਾ ਹੈ। ਜਿਸ ਨੂੰ ਤਾਰਨਾ ਹੁੰਦਾ ਹੈ, ਸਾਧ ਸੰਗਤ ਵਿੱਚ ਮਿਲਾਏ ਕੇ ਤਾਰ ਲੈਂਦਾ ਹੈ। ਥੱਥੈ ਥਾਨ ਥਾਨੰਤਰ ਸੋਈ, ਜਾ ਕਾ ਕੀਆ ਸਭ ਹੋਆ। ਕਿਆ ਭਰਮ ਕਿਆ ਮਾਇਆ ਕਹੀਐ, ਜੋ ਤਿਸ ਭਾਵੈ ਸੋਈ ਭਲਾ। ਥੱਥਾ ਬੋਲਦਾ ਹੈ, ਥਾਨ ਥਨੰਤਰ ਪੁਰੀਆਂ ਲੋਆਂ ਵਿੱਚ ਪਰਮੇਸ਼ਰ ਜੀ ਵਿਆਪਿਆ ਹੋਇਆ ਹੈ, ਜਿਸ ਦਾ ਕੀਤਾ ਹੁੰਦਾ ਹੈ। ਮਾਇਆ ਦਾ ਭਰਮ ਜੋ ਹੈ, ਸਭ ਝੂਠ ਹੈ। ਜੋ ਵਾਹਿਗੁਰੂ ਜੀ ਦਾ ਭਾਣਾ ਹੈ, ਸੋਈ ਭਲਾ ਹੈ। ਦੱਦੈ ਦੋਸ ਨ ਦੇਉ ਕਿਸੈ, ਦੋਸ ਕਰਮਾ ਆਪਣਿਆ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨ ਦੀਜੈ ਅਵਰ ਜਨਾ। ਦੱਦਾ ਆਖਦਾ ਹੈ, ਜੋ ਕਿਸੇ ਜੀਵ ਨੂੰ ਦੋਸ਼ ਕਿਆ ਦੇਵੀਏ, ਸੋ ਜੋ ਕਰਮ ਲਿਖੇ ਹੋਏ ਹਨ ਸੋ ਭੋਗਦਾ ਹੈ। ਹੋਰ ਸਭ ਜੀਵ ਜੋ ਹਨ ਜੰਤਰ ਹਨ। ਵਾਹਿਗੁਰੂ ਵਜੰਤਰੀ ਹੈ, ਜਿਉ ਵਜਾਵਦਾ ਹੈ ਤਿਉ ਵੱਜਦੇ ਹਨ। ਤਦੈ ਧਾਰ ਕਲਾ ਜਿਨ ਛੋਡੀ, ਹਰ ਚੀਜੀ ਜਿਨ ਰੰਗ ਕੀਆ। ਤਿਸ ਦਾ ਦੀਆ ਸਭਨੀ ਲੀਆ, ਕਰਮੀ ਕਰਮੀ ਹੁਕਮ ਪਿਆ। ਧੱਦਾ ਆਖਦਾ ਹੈ, ਅਕਾਲ ਪੁਰਖ ਨੇ ਪ੍ਰਿਥਵੀ ਅਰ ਆਕਾਸ਼ ਦੀ ਕਲਾ ਧਾਰ ਛੱਡੀ ਹੈ। ਸਭ ਜੀਆਂ ਜੰਤਾਂ ਦੇ ਰੰਗ ਕੀਤੇ ਹੈ। ਸੋ ਜਿਹੇ ਕਰਮ ਹਨ ਤੇਹਾ ਵਾਹਿਗੁਰੂ ਨੇ ਦੇ ਛੋਡਿਆ ਹੈ। ਨੰਨੈ ਨਹਾ ਭੋਗ ਨਿਤ ਭੋਗੈ, ਨਾ ਡੀਠਾ ਨਾ ਸੰਭਲਿਆ। ਗੱਲੀ ਹੂੰ ਸੁਹਾਗਣ ਭੈਣੇ, ਕੰਤ ਨ ਕਬਹੂ ਮੈਂ ਮਿਲਿਆ। ਨੰਨੇ ਕਿਹਾ, ਜੋ ਖਾਵੰਦ ਸੱਚਾ ਸਾਹਿਬ ਗੁਰੂ ਹੈ, ਸਰਬੱਤ ਦਾ ਸੁਆਮੀ, ਸਰਬ ਵਿਖੇ ਭੋਗ ਭੋਗਦਾ ਹੈ, ਸਰਬ ਦਾ ਦਿਸ਼ਟਾ ਹੈ, ਉਸ ਨੂੰ ਕੋਈ ਨਹੀਂ ਦੇਖ ਸਕਦਾ, ਉਹ ਸਰਬ ਕੋ ਦੇਖਤਾ ਹੈ। ਪੱਪੈ ਪਾਤਸ਼ਾਹ ਪਰਮੇਸ਼ਰ, ਵੇਖਣ ਕੋ ਪਰਪੰਚ ਕੀਆ। ਦੇਖੈ ਬੂਝੈ ਸਭ ਕਿਛ ਜਾਣੈ, ਅੰਤਰ ਬਾਹਰ ਰਵ ਰਹਿਆ। ਪੱਪੇ ਕਹਿਆ, ਹੇ ਮਾਲਿਕ, ਸਰਬ ਦਾ ਉਹ ਜਗਦੀਸ਼ ਹੈ, ਜਗਤ ਨੂੰ ਦੇਖਣ ਵਾਸਤੇ ਲੀਲਾ ਰਚੀ ਹੈ।
ਸਰਬ ਕੋ ਦੇਂਦਾ ਵੀ ਉਹ ਅਰ ਸਰਬੱਤ ਵਿਖੇ ਰਵਿਆ ਵੀ ਉਹੀ ਹੈ। ਫੱਫੈ ਫਾਹੀ ਸਭ ਜਗ ਫਾਸਾ, ਜਮ ਕੈ ਸੰਗਲ ਬੰਧ ਲਿਆ। ਗੁਰ ਪ੍ਰਸਾਦੀ ਸੇ ਨਰ ਉਬਰੇ, ਜੇ ਹਰਿ ਸਰਣਾਗਤ ਭਜ ਪਇਆ। ਫੱਫਾ ਆਖਦਾ ਹੈ, ਸੰਪੂਰਨ ਸੰਸਾਰ ਇਸ ਮਾਇਆ ਕੇ ਜਾਲ ਮੇਂ ਫਾਥਾ ਹੁਆ ਹੈ। ਜਮ ਕੇ ਸੰਗਲਾਂ ਸਾਥ ਬੰਧੇ ਹੈਂ। ਗੁਰਾਂ ਦੀ ਕਿਰਪਾ ਸੇ ਸੰਸਿਆਂ ਤੋਂ ਛੁੱਟਦੇ ਹੈਂ। ਜਿਹੜੇ ਸਾਧ ਸਰਨ ਪਏ ਹੈਂ। ਬੱਬੈ ਬਾਜੀ ਖੇਲਣ ਲਾਗਾ, ਚੌਪੜ ਕੀਤੇ ਚਾਰ ਜੁਗਾ। ਜੀਅ ਜੰਤ ਸਭ ਸਾਰੀ ਕੀਤੇ, ਪਾਸਾ ਟਾਲਣ ਆਪ ਲਗਾ। ਬੱਬਾ ਅੱਖਰ ਆਖਦਾ ਹੈ, ਉਸ ਈਸ਼ਵਰ ਨੇ ਮਾਇਆ ਨੂੰ ਪ੍ਰੇਰ ਕੇ ਚਾਰ ਯੁੱਗ ਚੌਪੜ ਕੀਤੇ ਹਨ ਅਤੇ ਚੌਰਾਸੀ ਲੱਖ ਜੂਨ ਖਾਨੇ ਕੀਤੇ ਹਨ। ਆਪ ਬਾਜੀ ਖੇਲਣ ਲੱਗਾ ਹੈ। ਜਿਹੜੀਆਂ ਗੋਟਾਂ ਪੱਕੀਆਂ ਕਰ ਆਉਂਦੀਆਂ ਹਨ, ਉਹਨਾਂ ਦਾ ਸਿਰ ਨੀਵਾਂ ਹੁੰਦਾ ਹੈ। ਜਿਹੜੀਆਂ ਕੱਚੀਆਂ ਪੱਕੀਆਂ ਹਨ, ਉਹਨਾਂ ਦਾ ਸਿਰ ਉੱਚਾ ਹੁੰਦਾ ਹੈ। ਤੈਸੇ ਗੁਰਮੁਖ ਦਾ ਮਨ ਨੀਵਾਂ ਕਰਕੇ ਜਨਮ ਮਰਨ ਉਹਨਾਂ ਦਾ ਕੱਟਿਆ ਹੈ। ਪੱਬੈ ਪਾਲੈ ਸੇ ਫਲ ਪਾਵੈ, ਗੁਰ ਪ੍ਰਸਾਦੀ ਜਿਨ ਕੋ ਭਉ ਪਿਆ। ਮਨਮੁਖ ਫਿਰੇ ਨ ਚੇਤੈ ਮੋੜੇ, ਲੱਖ ਚੌਰਾਸੀ ਫੇਰ ਪਿਆ। ਭੱਬਾ ਆਖਦਾ ਹੈ, ਜੋ ਸਤਿਗੁਰਾਂ ਦੇ ਸ਼ਬਦ ਕੋ ਲੱਭਦਾ ਹੈ, ਸੋ ਨਾਮ ਅਰ ਗਿਆਨ ਰੂਪੀ ਫਲ ਕੋ ਪ੍ਰਾਪਤ ਹੁੰਦਾ ਹੈ। ਸੋ ਸੰਸਾਰ ਕੋ ਗੋ ਪਦਵਤ ਤਰ ਜਾਂਦਾ ਹੈ। ਜੋ ਗੁਰਾਂ ਦੇ ਬਚਨ ਨਹੀਂ ਮੰਨਦੇ, ਮਨ ਕਾ ਕਿਹਾ ਕਰਤੇ ਹੈਂ, ਸੋ ਚੌਰਾਸੀ ਲੱਖ ਜੂਨ ਮੇਂ ਭਰਮਤੇ ਹੈਂ। ਮੰਮੈ ਮੋਹ ਮਰਨ ਮਧਸੂਦਨ, ਮਰਨ ਭਇਆ ਤਬ ਚੇਤਵਿਆ। ਕਾਇਆ ਪੀਤਰ ਅਵਰੋ ਪੜਿਆ, ਮੰਮਾ ਅੱਖਰ ਵੀਸਰਿਆ। ਮੰਮਾ ਆਖਦਾ ਹੈ, ਹਿਰਦੇ ਕੋ ਸ਼ੁੱਧ ਕਰਕੇ ਜੋ ਨਾਮ ਧਾਰਤਾ ਹੈ, ਸੋਈ ਮਧਸੂਦਨ ਰੂਪ ਹੋਈ ਜਾਂਦਾ ਹੈ। ਮਾਇਆ ਕਾ ਮੋਹ ਅਚਰਜ ਹੈ। ਜੋ ਪੁਰਾਣਾ ਲਗ ਚਿੱਤ ਨਹੀਂ ਕਰਦਾ, ਸੋ ਪਛੋਤਾਵੰਦਾ ਹੈ। ਯਈਐ ਜਨਮ ਨ ਹੋਵੀ ਕਦ ਹੀ, ਜੇਕਰ ਸੱਚ ਪਛਾਣੈ। ਗੁਰਮੁਖ ਆਖੈ, ਗੁਰਮੁਖ ਬੂਝੈ, ਗੁਰਮੁਖ ਏਕੋ ਜਾਣੈ। ਯਈਆ ਆਖਦਾ ਹੈ, ਜੋ ਸਤਿਗੁਰਾਂ ਦੇ ਉਪਦੇਸ਼ ਸੱਚੇ ਸਮਝ ਕਰ ਕਮਾਵਦੇ ਹੈ, ਸੋ ਫੇਰ ਜਨਮ ਮੇ ਨਹੀਂ ਆਉਂਦੇ। ਸਤਿਗੁਰਾਂ ਦੇ ਮੁਖ ਦਾ ਕਹਿਆ ਗੁਰਮੁਖ ਪਛਾਣਦੇ ਹਨ। ਵਾਹਿਗੁਰੂ ਸਾਰੇ ਰਵਿਆ ਹੋਇਆ ਜਾਣ ਕੇ ਵੈਰ ਵਿਰੋਧ ਸਭ ਛੱਡ ਦਿੰਦੇ ਹਨ। ਰਾਰੈ ਰਵ ਰਹਿਆ ਸਭ ਅੰਤਰ, ਜੇਤੇ ਕੀਏ ਜੰਤਾ। ਜੰਤ ਉਪਾਏ ਧੰਦੈ ਸਭ ਲਾਏ, ਕਰਮ ਹੋਆ ਤਿਨ ਨਾਮ ਲਿਆ। ਰਾਰਾ ਆਖਦਾ ਹੈ, ਜੋ ਸੰਪੂਰਨ ਜੀਵ ਚਰਾਚਰ ਹਨ, ਤਿਨ ਕੇ ਵਿਖੇ ਰਾਮ ਰਵਿਆ ਹੁਆ ਹੈ। ਜੈਸੇ ਸਾਰੀ ਪ੍ਰਿਥਵੀ ਮੇਂ ਜਲ ਰਵਿਆ ਹੁਆ ਹੈ, ਜਹਾਂ ਕੂਪ ਖੋਦੀਤਾ ਹੈ ਤਹਾਂ ਹੀ ਜਲ ਪ੍ਰਕਾਸ਼ਤਾ ਹੈ, ਤੈਸੇ ਹੀ ਗੁਰਮੁਖਾਂ ਕੀ ਸੰਗਤ ਕਰਨੇ ਸੇ ਸ਼ਾਂਤ ਆਵਤੀ ਹੈ। ਜੋ ਨਾਮ ਜਪਤੇ ਹੈਂ, ਲੱਲੈ ਲਾਏ ਧੰਧੈ ਜਿਨ ਛੋਟੀ, ਮੀਠਾ ਮਾਇਆ ਮੋਹ ਕੀਆ। ਖਾਣਾ ਪੀਣਾ ਸਮ ਕਰ ਸਹਿਣਾ, ਭਾਣੈ ਤਾ ਕੈ ਹੁਕਮ ਭਇਆ। ਲੱਲੇ ਅੱਖਰ ਆਖਿਆ, ਪੂਰਨ ਸੰਸਾਰ ਨੂੰ ਈਸ਼ਵਰ ਨੇ ਧੰਦੇ ਲਾਏ ਛੱਡਿਆ ਹੈ। ਮਾਇਆ ਕਾ ਮੋਹ ਮੀਠਾ ਲਾਏ ਦਿੱਤਾ ਹੈ। ਖਾਂਦਾ ਹੈ, ਪੀਂਦਾ ਹੈ, ਹੱਸਦਾ ਹੈ, ਸੋਵਦਾ ਹੈ, ਪਰਮੇਸ਼ਰ ਦਾ ਨਾਮ ਭੁੱਲ ਗਿਆ ਹੈ। ਵਵੈ ਵਾਸਦੇਵ ਪਰਮੇਸ਼ਰ, ਵੇਖਣ ਕੋ ਜਿਨ ਵੇਸ ਕੀਆ। ਵੇਖੈ ਚਾਖੈ ਸਭ ਕਿਛ ਜਾਣੈ, ਅੰਤਰ ਬਾਹਰ ਰਵ ਰਹਿਆ। ਵਵਾ ਆਖਦਾ ਹੈ, ਵਾਸ਼ਨਾ ਕੋ ਰੋਕ ਕੇ ਜਿਸਨੇ ਇੰਦਰੇ ਜਿੱਤੇ, ਜਗਤ ਕੋ ਕੌਤਕ ਦੇਖਣੇ ਵਾਸਤੇ ਸਤਿਗੁਰਾਂ ਦਾ ਰੂਪ ਧਾਰਿਆ ਹੈ। ਸਰਬ ਜੀਆਂ ਮੇਂ ਸੱਤਾ ਦੇਕਰ ਦੇਖਤਾ ਹੈ। ਜੋ ਉਸਕਾ ਹੁਕਮ ਸੱਤ ਕਰਕੇ ਮਾਨਤੇ ਹੈਂ, ਸੋਈ ਗੁਰਮੁਖ ਪੁਰਸ਼ ਹਨ। ਰਾੜੈ ਰਾੜ ਕਰੇ ਕਿਆ ਪ੍ਰਾਣੀ, ਤਿਸੈ ਧਿਆਵੋ ਜੇ ਅਮਰ ਹੋਆ। ਤਿਸੇ ਧਿਆਵੋ ਸੱਚ ਸਮਾਵੋ, ਓਸ ਵਿਟੋ ਕੁਰਬਾਨ ਕੀਆ। ਰਾੜਾ ਬਚਨ ਬੋਲਤਾ ਹੈ, ਹੇ ਜੀਵ, ਅੜਬੰਗ ਝੱਖੜ ਝਗੜੇ ਕਿਉਂ ਕਰਤੇ ਹੈਂ? ਜੋ ਕੁਛ ਮਹਾਰਾਜ ਦਾ ਹੁਕਮ ਹੈ ਸੋ ਮੰਨੇ। ਜੋ ਮਹਾਰਾਜ ਦਾ ਹੁਕਮ ਮੰਨਦਾ ਹੈ ਤਿਸ ਤੇ ਕੁਰਬਾਨ ਹੋਤੇ ਹੈਂ। ਹਾ ਹੈ ਹੋਰ ਨ ਕੋਈ ਦਾਤਾ, ਜੀ ਉਪਾਏ ਜਿਨ ਰਿਜ਼ਕ ਦਿਆ। ਹਰ ਨਾਮ ਧਿਆਵੋ ਹਰ ਨਾਮ ਸਮਾਵੋ, ਅਨਦਿਨ ਲਾਹਾ ਹਰ ਨਾਮ ਲਿਆ। ਤਾਹੇ ਸ਼ਬਦ ਆਖਿਆ, ਜੋ ਪਰਮੇਸ਼ਰ ਨੇ ਜੰਤ ਉਤਪਤ ਕੀਤੇ ਹੈ ਸੋ ਸਭਨਾ ਕੇ ਰਿਜ਼ਕ ਕਾ ਦਾਤਾ ਹੈ। ਜੋ ਸਤਿਗੁਰਾਂ ਨੇ ਸ਼ਬਦ ਉਚਾਰਿਆ ਹੈ ਸੋ ਗਿਆਨ ਕੇ ਦਾਤਾ ਹੈ। ਈਸ਼ਵਰ ਅਰ ਗੁਰਾਂ ਬਿਨਾਂ ਹੋਰ ਦਾਤਾ ਕੋਈ ਨਹੀਂ। ਸਭ ਜੀਆਂ ਕੋ ਕਰਮਾਂ ਦੇ ਅਨੁਸਾਰ ਰਿਜ਼ਕ ਪਹੁੰਚਾਵਦਾ ਹੈ, ਤਿਸ ਬਿਨਾਂ ਕੋਈ ਨਹੀਂ। ਆਇੜੈ ਆਪ ਕਰੇ ਜਿਨ ਛੋਟੀ, ਜੋ ਕਿਛ ਕਰਨਾ ਸੋ ਕਰ ਰਹਿਆ। ਕਰੇ ਕਰਾਏ ਸਭ ਕਿਛ ਜਾਣੈ, ਨਾਨਕ ਸਾਇਰ ਇਵ ਕਹਿਆ। ਐੜਾ ਆਖਦਾ ਹੈ, ਜਿਸ ਅਕਾਲ ਪੁਰਖ ਨੇ ਆਦਿ ਤੇ ਰਚ ਛੱਡੀ ਹੈ, ਸੰਪੂਰਨ ਜੋ ਕੁਛ ਵਾਹਿਗੁਰੂ ਨੇ ਕਰਨਾ ਸੀ ਸੋ ਕਰ ਰਿਹਾ ਹੈ, ਅਰ ਜੋ ਕੁਛ ਹੋਰ ਕਰੇ ਸੋ ਵੀ ਕਰਨੇ ਕੋ ਸਮਰੱਥ ਹੈ। ਗੁਰੂ ਨਾਨਕ ਜੀ ਕਹਿੰਦੇ ਹਨ, ਮੈਂ ਤਿਨ ਕਾ ਸ਼ਾਇਰ ਹੂੰ, ਕਵੀਸ਼ਰ ਹੂੰ। ਹੇ ਪੰਡਤ ਜੀ, ਮੈਂ ਤੁਝਕੋ ਮਹਾਰਾਜ ਦੀ ਮਹਿਮਾ ਦਾ ਵਖਿਆਨ ਕੀਤਾ ਹੈ। ਤੂੰ ਮਹਾਰਾਜ ਕਾ ਧਿਆਨ ਕਰ, ਧੰਦੇ ਕੀ ਵਿਦਿਆ ਕੋ ਤਿਆਗ। ਇਹੀ ਜੋ ਵਿਦਿਆ ਲੋਕੋਂ ਕੋ ਉਪਦੇਸ਼ ਦੇ ਵਾਸਤੇ ਸਿਖਾਈ ਦੀ ਹੈ।
ਸੋਈ ਬੰਧਨ ਕਾ ਮੂਲ ਹੈ ਤੇ ਆਪਣੇ ਕਮਾਵਣੇ ਵਾਸਤੇ ਸਿੱਖਦੀ ਹੈ, ਸੋਈ ਬੰਧਨੋਂ ਕੋ ਖੋਲਣ ਵਾਲੀ ਹੈ। ਜਦ ਇਹ ਬਚਨ ਬਾਬੇ ਨੇ ਕਹੇ, ਤਬ ਪੰਡਤ ਨੇ ਕਹਿਆ, ਹੇ ਕਾਲੂ, ਚਾਰੋਂ ਵੇਦ ਜਗਤ ਮਹਿ ਗੁਪਤ ਹੋਏ ਰਹੇ ਸੀ, ਤੇਰਾ ਪੁੱਤਰ ਚਾਰੋਂ ਵੇਦੋਂ ਕੋ ਪ੍ਰਕਾਸ਼ ਕਰਨ ਵਾਸਤੇ ਪ੍ਰਗਟਿਆ ਹੈ। ਜਾਂ ਬਾਬਾ ਜੀ ਅੰਦਰ ਬੈਠੇ ਤਾਂ ਇੱਕ ਦਿਨ ਅੰਦਰ ਹੀ ਸਮਾਧ ਲੱਗੀ ਰਹੀ, ਜਾਂ ਨਦੀ ਦੇ ਬਾਹਰ ਜਾ ਬੈਠੇ ਤਾਂ ਉਹਾਂ ਹੀ ਸਮਾਧ ਲੱਗੀ ਰਹੀ। ਜਹਾਂ ਬੈਠੇ ਤਹਾਂ ਹੀ ਚਰਚਾ ਕਰਦਿਆਂ ਕਈ ਦਿਨ ਬੀਤ ਜਾਵੇ। ਕਾਲੂ ਪ੍ਰਸ਼ਾਦ ਲੇਕਰ ਪਿੱਛੇ ਪਿੱਛੇ ਫਿਰਦਾ ਰਹੇ। ਬਾਬਾ ਜੀ ਸੰਤਾਂ ਸਾਧਾਂ ਨੂੰ ਖੁਲਾਏ ਦੇਵੇ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮਾਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।